ਇੱਕ ਗੁਰੂ ਦਾ ਸਿੱਖ ਦੁਕਾਨਦਾਰ ਦੀ ਹੱਟੀ 'ਤੇ ਗਿਆ ਅਤੇ ਉਸ ਨੂੰ ਕਹਿਣ ਲੱਗਾ ਕਿ ਮੈਨੂੰ ਇਹ ਮਾਇਆ ਲੈ ਲਓ ਅਤੇ ਕੁਝ ਆਟਾ ਦੇ ਦੇਵੋ। ਜਦ ਉਸਨੇ ਮਾਇਆ ਫੜੀ ਤਾਂ ਵੇਖਣ ਲੱਗਾ ਕਿ ਮਾਇਆ ਤਾਂ ਬਹੁਤ ਘੱਟ ਹੈ, ਇੰਨੇ ਪੈਸਿਆਂ ਵਿੱਚ ਤਾਂ ਆਟਾ ਥੋੜ੍ਹਾ ਹੀ ਆਵੇਗਾ। ਉਹ ਪੁੱਛਣ ਲੱਗਾ ਕਿ ਸਿੱਖਾ, ਤੁਹਾਡੇ ਕਿੰਨੇ ਮੈਂਬਰ ਹਨ ਘਰ ਦੇ? ਉਹ ਕਹਿਣ ਲੱਗਾ ਕਿ ਮੈਂ ਅਤੇ ਮੇਰੀ ਘਰਵਾਲੀ ਹੈ, ਅਸੀਂ ਦੋ ਜੀਅ ਹਾਂ। ਤਾਂ ਉਹ ਥੋੜ੍ਹਾ ਜਿਹਾ ਆਟਾ ਵਾਧੂ ਪਾਉਣ ਲੱਗਾ। ਜਦ ਸਿੱਖ ਨੇ ਵੇਖਿਆ ਤਾਂ ਕਹਿਣ ਲੱਗਾ ਕਿ ਮੈਨੂੰ ਭੀਖ ਨਹੀਂ ਚਾਹੀਦੀ, ਜੋ ਮੈਂ ਮਾਇਆ ਤੁਹਾਨੂੰ ਦਿੱਤੀ ਹੈ ਉਸ ਦਾ ਮੈਨੂੰ ਤੁਸੀਂ ਆਟਾ ਦੇ ਦੇਵੋ। ਉਹ ਕਹਿਣ ਲੱਗਾ ਕਿ ਇੰਨੀ ਮਾਇਆ ਵਿੱਚ ਤਾਂ ਆਟਾ ਬਹੁਤ ਘੱਟ ਆਵੇਗਾ ਅਤੇ ਤੁਸੀਂ ਕਿਵੇਂ ਰੋਟੀ ਬਣਾਓਗੇ? ਭਾਈ ਸੀਆਂ ਜੀ ਕਹਿਣ ਲੱਗੇ ਕਿ ਨਹੀਂ, ਮੈਨੂੰ ਇੰਨਾ ਹੀ ਆਟਾ ਚਾਹੀਦਾ ਹੈ। ਉਹ ਲੈ ਕੇ ਚਲਾ ਗਿਆ। ਕੁਝ ਸਮੇਂ ਬਾਅਦ ਉਸ ਦੁਕਾਨਦਾਰ ਦੇ ਕੋਲ ਇੱਕ ਸਾਧੂ ਆਇਆ ਅਤੇ ਕਹਿਣ ਲੱਗਾ ਕਿ ਇੱਥੇ ਇੱਕ ਗੁਰੂ ਨਾਨਕ ਦਾ ਸਿੱਖ ਭਾਈ ਸੀਆਂ ਰਹਿੰਦਾ ਹੈ। ਕਹਿੰਦੇ ਹਨ ਕਿ ਉਹ ਬਹੁਤ ਹੀ ਸੇਵਾ ਭਾਵ ਭਗਤ ਵਾਲਾ ਬੰਦਾ ਹੈ ਅਤੇ ਮੈਨੂੰ ਬਹੁਤ ਭੁੱਖ ਲੱਗੀ ਹੈ, ਤੁਸੀਂ ਮੈਨੂੰ ਉਸਦਾ ਘਰ ਵਿਖਾ ਦੇਵੋ। ਜਦ ਇਹ ਗੱਲ ਦੁਕਾਨਦਾਰ ਨੇ ਸੁਣੀ ਤਾਂ ਉਸਨੇ ਕਿਹਾ ਕਿ ਚਲੋ ਦੇਖ ਕੇ ਆਉਂਦੇ ਹਾਂ ਕਿ ਇੰਨੇ ਆਟੇ ਦਾ ਕਿੰਨੀ ਰੋਟੀਆਂ ਬਣਾਉਣਗੇ ਅਤੇ ਕਿੰਨੇ ਜੀਅ ਖਾ ਲੈਣਗੇ। ਉਹ ਸਾਧੂ ਨੂੰ ਲੈ ਕੇ ਚਲਾ ਗਿਆ ਅਤੇ ਦੇਖਿਆ ਅੱਗੇ ਜੋ ਛੰਨ ਪਾਈ ਹੈ ਕੱਚੀ ਅਤੇ ਕੱਚਾ ਜਿਹਾ ਹੀ ਮਕਾਨ ਹੈ ਉਸਦਾ ਸਿੱਖ ਦਾ। ਉਹ ਦੁਕਾਨਦਾਰ ਕਹਿਣ ਲੱਗਾ ਸਾਧੂ ਨੂੰ ਕਿ ਇਹ ਭਾਈ ਸੀਆਂ ਜੀ ਦਾ ਘਰ ਹੈ। ਉਸਨੇ ਜਦ ਦਰਵਾਜ਼ਾ ਖਟਖਟਾਇਆ ਅਤੇ ਦੁਕਾਨਦਾਰ ਵੀ ਉੱਥੇ ਹੀ ਖੜ੍ਹਾ ਸੀ, ਅੰਦਰੋਂ ਆਵਾਜ਼ ਆ ਰਹੀ ਸੀ ਝਗੜੇ ਦੀ। ਉਸਨੇ ਕਿਹਾ ਕਿ ਇਹ ਝਗੜਾ ਤਾਂ ਉਸੇ ਥੋੜ੍ਹੇ ਆਟੇ ਕਰਕੇ ਹੀ ਹੋ ਰਿਹਾ ਹੈ। ਜਦ ਉਸਨੇ ਸੁਣਿਆ ਤਾਂ ਘਰਵਾਲੀ ਕਹਿਣ ਲੱਗੀ ਕਿ ਮੈਂ ਇਹ ਤਿੰਨ ਪ੍ਰਸ਼ਾਦੇ ਬਣਾਏ ਹਨ, ਦੋ ਤੁਸੀਂ ਛਕ ਲਵੋ, ਇੱਕ ਮੈਂ ਛਕ ਲੈਂਦੀ ਹਾਂ। ਤਾਂ ਘਰ ਵਾਲਾ ਕਹਿਣ ਲੱਗਾ, ਨਹੀਂ, ਤੂੰ ਵੀ ਤਾਂ ਬਹੁਤ ਕੰਮ ਕਰਦੀ ਹੈ, ਤੂੰ ਦੋ ਛਕ ਲੈ, ਮੈਂ ਇੱਕ ਛਕ ਲਵਾਂਗਾ। ਇਤਨੇ ਵਿੱਚ ਹੀ ਸਾਧੂ ਨੇ ਦਰਵਾਜ਼ਾ ਜੋ ਹੈ ਖੜਕਾਇਆ ਅਤੇ ਜਦ ਭਾਈ ਸੀਆਂ ਜੀ ਬਾਹਰ ਆਏ ਤਾਂ ਬੂਹਾ ਖੋਲ੍ਹਿਆ ਤਾਂ ਕਹਿਣ ਲੱਗੇ ਕਿ ਸਾਡਾ ਤਾਂ ਝਗੜਾ ਹੀ ਨਿਬੜ ਗਿਆ, ਸਾਧੂ ਮਹਾਰਾਜ ਆਏ ਹਨ। ਉਹਨਾਂ ਦੇ ਹੱਥ ਸੁੱਚੇ ਕਰਾਏ ਅਤੇ ਉਹਨਾਂ ਨੂੰ ਉਹ ਤਿੰਨ ਪ੍ਰਸ਼ਾਦੇ ਛਕਾ ਦਿੱਤੇ। ਇਹ ਸਭ ਦੇਖ ਕੇ ਜੋ ਦੁਕਾਨਦਾਰ ਸੀ ਉਹ ਬੜਾ ਹੈਰਾਨ ਹੋਇਆ ਅਤੇ ਉਸਦਾ ਮਨ ਬਦਲ ਗਿਆ। ਉਹ ਦੁਕਾਨਦਾਰ ਬਾਅਦ ਵਿੱਚ ਜੋ ਭਾਈ ਲਹਿਣਾ ਸੀ, ਬਾਅਦ ਵਿੱਚ ਗੁਰੂ ਅੰਗਦ ਸਾਹਿਬ ਜੀ ਬਣੇ।
ਇਸ ਤਰ੍ਹਾਂ ਗੁਰੂ ਦੇ ਸਿੱਖ ਦਾ ਜੀਵਨ ਹੁੰਦਾ ਹੈ ਜੀ।